ਆਪਾਂ ਪਹੁੰਚ ਗਏ ਆਪਣੀ ਹੌਟ ਸੀਟ ਤੇ ਲੇਡੀਜ਼ ਦੀ ਹੌਟ ਸੀਟ ਇਹੀ ਹੁੰਦੀ ਹੈ ਘਰ ਦੇ ਕੰਮ ਅੱਜ ਬਣਾ ਰਹੇ ਆਪਾਂ ਕਦੂ ਕਦੂ ਬਣਾਉਣ ਦੇ ਲਈ ਮੈਂ ਕੀਤਾ ਸਰੋਂ ਦੇ ਤੇਲ ਨੂੰ ਤਿਆਰ ਉਸ ਤੋਂ ਬਾਅਦ ਫਿਰ ਆਪਾਂ ਨੇ ਪਾਏ ਮਿਰਚੇ ਕਿਉਂਕਿ ਕਦੂ ਦੇ ਵਿੱਚ ਮਿਰਚੇ ਜ਼ਰੂਰ ਪੈਣੇ ਆ ਫਿਰ ਲਸਣ ਪਾਇਆ ਕਾਫੀ ਸਾਰਾ ਫਿਰ ਜੀਰਾ ਪਾਇਆ ਫਿਰ ਪਿਆਜ਼ ਪਾਇਆ ਜਦੋਂ ਥੋੜੇ ਜਿਹਾ ਪਿਆਜ਼ ਪਾਏ ਹੋ ਗਏ ਉਸ ਤੋਂ ਬਾਅਦ ਫਿਰ ਆਪਾਂ ਨੇ ਪਾਇਆ ਕद्दू ਜਦੋਂ ਕद्दू ਥੋੜਾ ਜਿਹਾ ਹੋ ਗਿਆ ਰਿਜ ਗਿਆ ਫਿਰ ਪਾਇ ਟਮਾਟਰ ਫਿਰ ਇਹਨਾਂ ਨੂੰ ਸੇਕ ਲਗਵਾਇਆ ਫਿਰ ਨਮਕ ਮਿਰਚ ਪਾਇਆ ਮਸਾਲਾ ਹਲਦੀ ਇਹਨੂੰ ਤੁਸੀਂ ਲੋ ਟੂ ਮੀਡੀਅਮ ਫਲੇਮ ਤੇ ਬਣਾਉਣਾ ਇਹ ਆਪਾਂ ਨੇ ਇੱਕ ਮਸਾਲਾ ਤਿਆਰ ਕੀਤਾ ਸੀਗਾ ਘਰ ਮੇਰੇ ਤੋਂ ਇਹਦੀ ਵੀਡੀਓ ਕਿਤੇ ਡਿਲੀਟ ਹੋ ਗਈ ਹਰਾ ਧਨੀਆ ਹਰਾ ਪਦੀਨਾ ਲਸਣ ਅਦਰਕ ਹਰੀ ਮਿਰਚ ਉਹਨੂੰ ਗ੍ਰाइंड ਕਰ ਲਿਆ ਫਿਰ ਉਹਦੇ ਵਿੱਚ ਹੀ ਭੁੰਨਿਆ ਹੋਇਆ ਜੀਰਾ ਧਨੀਆ ਜੁਆਣ ਕਾਲੀ ਮਿਰਚ ਪਾਈ ਥੋੜੀ ਜੀ ਉਹਨੂੰ ਸੁਕਾ ਕੇ ਕਾਫੀ ਦਿਨ ਲੱਗੇ 5-6 ਦਿਨ ਸੁੱਕਣ ਦੇ ਵਿੱਚ ਫਿਰ ਉਹਨੂੰ ਗ੍ਰाइंड ਕਰ ਲਿਆ ਬਹੁਤ ਵਧੀਆ ਪਾਊਡਰ ਇਹ ਤਿਆਰ ਹੋ ਗਿਆ ਤੁਸੀਂ ਇਹਨੂੰ ਦਹੀਂ ਲੱਸੀ ਕਿਸੇ ਵਿੱਚ ਯੂਜ਼ ਕਰ ਸਕਦੇ ਆ ਕੱਦੂ ਦੀ ਸਬਜ਼ੀ ਆਪਾਂ ਖੱਟੀ ਮਿੱਠੀ ਬਣਾਉਣੀ ਆ ਮਿੱਠਾ ਆਪਾਂ ਨੇ ਪਾਇਆ ਬਹੁਤ ਵਧੀਆ ਬਣਦੀ ਹੈ ਤੁਸੀਂ ਵੀ ਜ਼ਰੂਰ ਟਰਾਈ ਕਰਿਓ